ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਅੱਜ ਦੀ ਜਿਹੜੀ ਵੀਡੀਓ ਮੈਂ ਲੈ ਕੇ ਆਈ ਹਾਂ, ਇਹਦੇ ਵਿੱਚ ਮੈਂ ਤੁਹਾਨੂੰ ਸੂਈ ਨਾਲ ਜਿਹੜੇ ਆਪਾਂ ਕੁੰਡੇ ਕਿਵੇਂ ਬੰਦ ਕਰਨੇ ਆ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੀ। ਆਪਾਂ ਕੋਈ ਵੀ ਕੋਟੀ ਸਵੈਟਰ ਦਾ ਗਲਾ ਬਣਾਇਆ, ਗੋਲ ਗਲਾ ਬਣਾਇਆ ਜਾਂ ਵੀ ਨੈਕ ਬਣਾਇਆ ਜਾਂ ਆਪਾਂ ਟਾਪ ਡਾਊਨ ਸਵੈਟਰ ਕੋਟੀ ਬਣਾ ਰਹੇ ਹਾਂ, ਤਾਂ ਨੀਚੇ ਆਪਾਂ ਬਾਹਾਂ ਦੇ ਜਿਹੜੇ ਕੁੰਡੇ ਜਿਹੜੇ ਬੰਦ ਕਰਨੇ ਆ ਸੂਈ ਨਾਲ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਅੱਜ ਇਹ ਦੱਸਾਂਗੀ। ਪਹਿਲਾਂ ਵੀ ਮੈਂ ਆਪਣੇ ਚੈਨਲ ਤੇ ਦੱਸਿਆ ਹੋਇਆ ਵੀ ਜਿਹੜੇ ਕੁੰਡੇ ਆ ਸੌਖੇ ਤਰੀਕੇ ਨਾਲ ਆਪਾਂ ਸੂਈ ਨਾਲ ਕਿਵੇਂ ਬੰਦ ਕਰ ਸਕਦੇ ਹਾਂ। ਅੱਜ ਮੈਂ ਤੁਹਾਨੂੰ ਇੱਕ ਹੋਰ ਤਰੀਕਾ ਦੱਸਾਂਗੀ। ਤੁਸੀਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਜਿਹੜਾ ਮੈਂ ਪਹਿਲਾਂ ਤਰੀਕਾ ਸੂਈ ਨਾਲ ਕੁੰਡੇ ਬੰਦ ਕਰਨੇ ਕਿਵੇਂ ਬੰਦ ਕਰਨੇ ਆ ਦੱਸਿਆ, ਤੁਸੀਂ ਦੇਖ ਸਕਦੇ ਹੋ। ਜਿਹੜਾ ਤਰੀਕਾ ਤੁਹਾਨੂੰ ਸੌਖਾ ਲੱਗੇ ਉਹੀ ਤਰੀਕਾ ਤੁਸੀਂ ਵਰਤ ਸਕਦੇ ਆ। ਜਿਵੇਂ ਹੁਣ ਆਪਣੇ ਕੋਲ ਇਹ ਇੰਨੇ ਕੁੰਡੇ ਆ, ਆਪਣੇ ਕੋਲ ਜਿੰਨੇ ਵੀ ਕੁੰਡੇ ਹੋਣਗੇ ਸਿਲਾਈ ਤੇ, ਜਿਵੇਂ ਆਪਾਂ ਗੋਲ ਗਲਾ ਬੰਦ ਕਰ ਰਹੇ ਹਾਂ ਜਾਂ ਵੀ ਨੈਕ ਜਾਂ ਬਾਂਹ ਦੇ ਕੁੰਡੇ ਬੰਦ ਕਰ ਰਹੇ ਹਾਂ, ਤਾਂ ਇਸ ਤਰ੍ਹਾਂ ਬਹੁਤ ਹੀ ਸੌਖਾ ਤਰੀਕਾ। ਜਿੰਨਾ ਥਰੈਡ ਤੁਹਾਨੂੰ ਚਾਹੀਦਾ ਹੋਊਗਾ ਤੁਸੀਂ ਉਹ ਕੱਟ ਲੈਣਾ। ਤਾਂ ਮੇਰੇ ਕੋਲ ਇੰਨਾ ਪੀਸ ਸੀ, ਮੈਂ ਕੱਟਿਆ ਨਹੀਂ, ਸਾਰਾ ਹੀ ਥਰੈਡ ਹੈ ਜਿਹੜਾ ਇਸ ਤਰ੍ਹਾਂ ਮੈਂ ਸਿਲਾਈ ਵਿੱਚ ਪਾ ਲਿਆ। ਤੁਸੀਂ ਆਪਣੇ ਹਿਸਾਬ ਨਾਲ ਥਰੈਡ ਕੱਟ ਕੇ ਜਿਹੜਾ ਉਹ ਦੇਖ ਲੈਣਾ ਕਿੰਨਾ ਥਰੈਡ ਤੁਹਾਨੂੰ ਚਾਹੀਦਾ ਹੋਊਗਾ ਕੁੰਡੇ ਬੰਦ ਕਰਨ ਲਈ, ਤਾਂ ਸੂਈ ਵਿੱਚ ਉਹਨੂੰ ਪਾ ਲੈਣਾ ਆਪਾਂ, ਠੀਕ ਹੈ। ਤੇ ਹੁਣ ਆਪਾਂ ਕੁੰਡੇ ਬੰਦ ਕਰਨੇ ਜਿਹੜੇ ਸ਼ੁਰੂ ਕਰਦੇ ਹਾਂ। ਜਿਵੇਂ ਆਪਾਂ ਉਲਟੀ ਬੁਣਾਈ ਕਰਦੇ ਹਾਂ, ਪਹਿਲਾਂ ਆਪਾਂ ਇਸ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਇਸ ਤਰ੍ਹਾਂ ਸੂਈ ਜਿਹੜੀ ਇਸ ਤਰ੍ਹਾਂ ਥਰੈਡ ਲੈ ਕੇ ਆਉਣਾ ਇਸ ਤਰ੍ਹਾਂ। ਇਸ ਤਰ੍ਹਾਂ। ਹੁਣ ਆਪਾਂ ਜਿਹੜਾ ਆਪਣਾ ਇਹ ਪਹਿਲਾ ਕੁੰਡਾ, ਜਿਵੇਂ ਆਪਾਂ ਸਿੱਧੀ ਬੁਣਾਈ ਕਰਦੇ ਹਾਂ ਇਸ ਤਰ੍ਹਾਂ, ਤਾਂ ਇਸ ਤਰ੍ਹਾਂ ਸੂਈ ਨੂੰ ਇਸ ਤਰ੍ਹਾਂ ਲੈ ਕੇ ਜਾਣਾ। ਤਾਂ ਜਿਹੜਾ ਆਪਣਾ ਇਹ ਕੁੰਡਾ ਇਹਨੂੰ ਆਪਾਂ ਸਿਲਾਈ ਤੋਂ ਸੁੱਟ ਦੇਣਾ ਹੁਣ ਇਸ ਤਰ੍ਹਾਂ, ਸਿਲਾਈ ਤੋਂ ਉਤਾਰ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਇਸ ਤਰ੍ਹਾਂ ਸੂਈ ਨੂੰ ਲੈ ਕੇ ਆਉਣਾ ਇਸ ਤਰ੍ਹਾਂ, ਜਿਵੇਂ ਆਪਾਂ ਉਲਟੀ ਬੁਣਾਈ ਕਰਦੇ ਹਾਂ ਉਸ ਤਰ੍ਹਾਂ। ਫਿਰ ਆਪਣਾ ਜਿਹੜਾ ਇਹ ਪਹਿਲਾ ਕੁੰਡਾ ਹੈ, ਤਾਂ ਆਪਾਂ ਇਸ ਤਰ੍ਹਾਂ ਸੂਈ ਨੂੰ ਲੈ ਕੇ ਜਾਣਾ ਜਿਵੇਂ ਆਪਾਂ ਸਿੱਧੀ ਬੁਣਾਈ ਕਰਦੇ ਹਾਂ ਇਸ ਤਰ੍ਹਾਂ। ਜਿਹੜਾ ਆਪਣਾ ਇਹ ਕੁੰਡਾ ਇਹਨੂੰ ਆਪਾਂ ਸਿਲਾਈ ਤੋਂ ਇਸ ਤਰ੍ਹਾਂ ਸੁੱਟ ਦੇਣਾ ਇਸ ਤਰ੍ਹਾਂ। ਇਸ ਤਰ੍ਹਾਂ ਆਪਣੇ ਕੁੰਡੇ ਜਿਹੜੇ ਬੰਦ ਹੁੰਦੇ ਜਾਣਗੇ। ਫਿਰ ਉਸ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਦੋ ਕੁੰਡਿਆਂ ਵਿੱਚ ਦੀ ਇਸ ਤਰ੍ਹਾਂ ਸੂਈ ਨੂੰ ਆਪਾਂ ਲੈ ਕੇ ਜਾਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਜਿਹੜਾ ਆਪਣਾ ਇਹ ਪਹਿਲਾ ਕੁੰਡਾ ਹੈ, ਜਿਵੇਂ ਆਪਾਂ ਸਿੱਧੀ ਬੁਣਾਈ ਕਰਦੇ ਹਾਂ ਤਾਂ ਆਪਾਂ ਇਸ ਤਰ੍ਹਾਂ ਸੂਈ ਨੂੰ ਲੈ ਕੇ ਜਾਣਾ। ਫਿਰ ਆਪਾਂ ਇਹ ਕੁੰਡਾ ਸਿਲਾਈ ਤੋਂ ਜਿਹੜਾ ਨੀਚੇ ਸੁੱਟ ਦੇਣਾ ਇਸ ਤਰ੍ਹਾਂ। ਜਦੋਂ ਆਪਾਂ ਇਸ ਤਰ੍ਹਾਂ ਕੁੰਡੇ ਬੰਦ ਕਰਨੇ ਹੁੰਦੇ ਆ ਤਾਂ ਆਪਾਂ ਜਿਹੜਾ ਥ੍ਰੈਡ ਆ ਆਪਣਾ, ਨਾ ਤਾਂ ਜ਼ਿਆਦਾ ਇਹਨੂੰ ਟਾਈਟ ਰੱਖਣਾ, ਨਾ ਜ਼ਿਆਦਾ ਲੂਜ਼ ਰੱਖਣਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦੇ ਵਿੱਚ ਦੀ ਆਪਾਂ ਸੂਈ ਨੂੰ ਇਸ ਤਰ੍ਹਾਂ ਲੈ ਕੇ ਜਾਣਾ ਇਸ ਤਰ੍ਹਾਂ। ਫਿਰ ਜਿਹੜਾ ਪਹਿਲਾ ਕੁੰਡਾ ਹੈ, ਇਸ ਤਰ੍ਹਾਂ ਆਪਾਂ ਸੂਈ ਨੂੰ ਲੈ ਕੇ ਜਾਣਾ ਇਸ ਤਰ੍ਹਾਂ। ਤਾਂ ਜਿਹੜਾ ਆਪਣਾ ਪਹਿਲਾ ਕੁੰਡਾ, ਇਹਨੂੰ ਸਿਲਾਈ ਉੱਪਰੋਂ ਉਤਾਰ ਦੇਣਾ ਇਸ ਤਰ੍ਹਾਂ। ਫਿਰ ਅੱਗੇ ਉਸੇ ਤਰ੍ਹਾਂ ਦੋ ਕੁੰਡਿਆਂ ਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਸੂਈ ਨੂੰ ਕੱਢਣਾ ਇਸ ਤਰ੍ਹਾਂ। ਫਿਰ ਜਿਹੜਾ ਪਹਿਲਾ ਕੁੰਡਾ, ਫਿਰ ਆਪਾਂ ਇਸ ਤਰ੍ਹਾਂ ਸੂਈ ਨੂੰ ਕੱਢਣਾ। ਪਹਿਲਾ ਕੁੰਡਾ ਆਪਾਂ ਉਤਾਰ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਸੂਈ ਨੂੰ ਇਸ ਤਰ੍ਹਾਂ ਆਪਾਂ ਕੱਢ ਲੈਣਾ ਇਸ ਤਰ੍ਹਾਂ। ਫਿਰ ਆਪਾਂ ਜਿਹੜਾ ਆਪਣਾ ਇਹ ਕੁੰਡਾ, ਇੱਧਰ ਦੀ ਸਿਲਾਈ ਨੂੰ ਇੱਕ ਕੁੰਡੇ ਵਿੱਚ ਦੀ ਸੌਰੀ ਸੂਈ ਨੂੰ ਕੱਢ ਲੈਣਾ ਇਸ ਤਰ੍ਹਾਂ। ਤਾਂ ਜਿਹੜਾ ਆਪਣਾ ਇਹ ਕੁੰਡਾ ਹੈ, ਸਿਲਾਈ ਤੋਂ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਇਸ ਤਰ੍ਹਾਂ ਸੂਈ ਨੂੰ ਕੱਢਾਂਗੇ ਆਪਾਂ ਇਸ ਤਰ੍ਹਾਂ। ਫਿਰ ਆਪਾਂ ਇਹ ਕੁੰਡੇ ਦੇ ਵਿੱਚ ਦੀ ਇਸ ਤਰ੍ਹਾਂ ਸੂਈ ਨੂੰ ਕੱਢ ਲੈਣਾ ਇਸ ਤਰ੍ਹਾਂ। ਤਾਂ ਇਹ ਕੁੰਡਾ ਆਪਾਂ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਸੂਈ ਨੂੰ ਕੱਢ ਲੈਣਾ ਆਪਾਂ ਇਸ ਤਰ੍ਹਾਂ। ਫਿਰ ਆਪਾਂ ਇਹ ਕੁੰਡੇ ਵਿੱਚ ਦੀ ਸੂਈ ਨੂੰ ਕੱਢਣਾ ਇਸ ਤਰ੍ਹਾਂ ਇਸ ਤਰ੍ਹਾਂ। ਇਹ ਕੁੰਡਾ ਆਪਾਂ ਸਿਲਾਈ ਤੋਂ ਉਤਾਰ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਸੂਈ ਨੂੰ ਕੱਢ ਲੈਣਾ ਇਸ ਤਰ੍ਹਾਂ। ਦੋ ਕੁੰਡਿਆਂ ਵਿੱਚ ਦੀ ਉਸੇ ਤਰ੍ਹਾਂ ਸੂਈ ਨੂੰ ਕੱਢ ਕੇ ਇਸ ਤਰ੍ਹਾਂ।
ਫਿਰ ਜਿਹੜਾ ਆਪਣਾ ਪਹਿਲਾ ਕੁੰਡਾ ਹੈ, ਇਹਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਸੂਈ ਨੂੰ ਕੱਢ ਲੈਣਾ। ਪਹਿਲਾ ਕੁੰਡਾ ਆਪਾਂ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਸੂਈ ਨੂੰ ਕੱਢਣਾ ਇਸ ਤਰ੍ਹਾਂ। ਫਿਰ ਇੱਕ ਕੁੰਡੇ ਵਿੱਚ ਦੀ ਇਸ ਤਰ੍ਹਾਂ ਸੂਈ ਨੂੰ ਕੱਢ ਕੇ ਇਸ ਤਰ੍ਹਾਂ ਇਹ ਕੁੰਡਾ ਆਪਾਂ ਉਤਾਰ ਦੇਣਾ। ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਬੰਦ ਕਰ ਲੈਣੇ ਆ, ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ ਕੁੰਡੇ ਵਿੱਚ ਦੀ ਸੂਈ ਨੂੰ ਕੱਢ ਕੇ ਇਸ ਤਰ੍ਹਾਂ ਇਹ ਕੁੰਡਾ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਸੂਈ ਨੂੰ ਕੱਢ ਲੈਣਾ। ਫਿਰ ਆਪਣੇ ਇਹ ਇੱਕ ਕੁੰਡੇ ਵਿੱਚ ਦੀ ਇਸ ਤਰ੍ਹਾਂ ਸੂਈ ਨੂੰ ਕੱਢਣਾ, ਇਸ ਤਰ੍ਹਾਂ, ਇਸ ਤਰ੍ਹਾਂ। ਇਹ ਕੁੰਡਾ ਸਿਲਾਈ ਤੋਂ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਇਸ ਤਰ੍ਹਾਂ, ਫਿਰ ਇਹ ਇੱਕ ਕੁੰਡੇ ਵਿੱਚ ਦੀ ਇਸ ਤਰ੍ਹਾਂ ਕੱਢਣਾ ਸੂਈ ਨੂੰ, ਇਹ ਕੁੰਡਾ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਸੂਈ ਨੂੰ ਕੱਢਣਾ ਇਸ ਤਰ੍ਹਾਂ। ਤਾਂ ਫਿਰ ਇਹ ਕੁੰਡੇ ਵਿੱਚ ਦੀ ਇਸ ਤਰ੍ਹਾਂ ਸੂਈ ਨੂੰ ਕੱਢਣਾ ਆਪਾਂ ਇਸ ਤਰ੍ਹਾਂ, ਇਹ ਕੁੰਡਾ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਇਸ ਤਰ੍ਹਾਂ, ਫਿਰ ਇੱਕ ਕੁੰਡੇ ਵਿੱਚ ਦੀ ਇਸ ਤਰ੍ਹਾਂ ਕੱਢ ਲੈਣਾ, ਇਹ ਕੁੰਡਾ ਸਿਲਾਈ ਤੋਂ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਸੂਈ ਕੱਢ ਕੇ ਇੱਕ ਕੁੰਡੇ ਵਿੱਚ ਦੀ ਇਸ ਤਰ੍ਹਾਂ ਫੇਰ ਸੂਈ ਨੂੰ ਕੱਢਣਾ, ਇਹ ਕੁੰਡਾ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਸੂਈ ਨੂੰ ਆਪਾਂ ਕੱਢਣਾ ਇਸ ਤਰ੍ਹਾਂ, ਫਿਰ ਇੱਕ ਕੁੰਡੇ ਵਿੱਚ ਦੀ ਇਸ ਤਰ੍ਹਾਂ ਇਹ ਕੁੰਡਾ ਆਪਾਂ ਉਤਾਰ ਦੇਣਾ। ਲਾਸਟ ਤੇ ਉਸੇ ਤਰ੍ਹਾਂ ਦੋ ਕੁੰਡਿਆਂ ਵਿੱਚ ਦੀ ਸੂਈ ਨੂੰ ਆਪਾਂ ਇਸ ਤਰ੍ਹਾਂ ਕੱਢ ਲੈਣਾ, ਫਿਰ ਇੱਕ ਕੁੰਡੇ ਵਿੱਚ ਦੀ ਇਸ ਤਰ੍ਹਾਂ, ਫਿਰ ਇਹ ਕੁੰਡਾ ਉਤਾਰ ਦੇਣਾ। ਫਿਰ ਉਸੇ ਤਰ੍ਹਾਂ ਲਾਸਟ ਤੇ ਦੋ ਕੁੰਡਿਆਂ ਵਿੱਚ ਦੀ ਥ੍ਰੈਡ ਕੱਢਿਆ ਆਪਾਂ ਇਸ ਤਰ੍ਹਾਂ, ਫਿਰ ਇੱਕ ਕੁੰਡੇ ਵਿੱਚ ਦੀ, ਇੱਕ ਕੁੰਡਾ ਉਤਾਰਤਾ, ਇੱਕ ਕੁੰਡਾ ਆਪਣਾ ਰਹਿ ਗਿਆ। ਇਸ ਤਰ੍ਹਾਂ ਸੂਈ ਨੂੰ ਕੱਢ ਲੈਣਾ ਵਿੱਚ ਦੀ, ਇਸ ਤਰ੍ਹਾਂ ਕੁੰਡਾ ਉਤਾਰ ਦੇਣਾ। ਤਾਂ ਇਸ ਤਰ੍ਹਾਂ ਆਪਣੇ ਸਾਰੇ ਕੁੰਡੇ ਬੰਦ ਹੋ ਗਏ। ਇਸ ਤਰ੍ਹਾਂ ਕਰਕੇ ਬਹੁਤ ਹੀ ਸੋਹਣੀ ਇਸ ਤਰ੍ਹਾਂ ਸ਼ੇਪ ਆਉਂਦੀ ਇਹਦੀ। ਜਦੋਂ ਆਪਾਂ ਸਿਲਾਈ ਨਾਲ ਕੁੰਡੇ ਜਿਹੜੇ ਬੰਦ ਕਰਦੇ ਹਾਂ ਤਾਂ ਉਹ ਥੋੜ੍ਹੇ ਖਿੱਚੇ ਖਿੱਚੇ ਰਹਿੰਦੇ ਆ, ਤਾਂ ਜਿਹੜੇ ਬਹੁਤ ਹੀ ਇਸ ਤਰ੍ਹਾਂ ਨਰਮ ਤਰੀਕੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਕੁੰਡੇ ਆਪਣੇ ਬੰਦ ਹੋ ਜਾਂਦੇ ਆ। ਜਿਹੜਾ ਆਪਾਂ ਕੁੰਡੇ ਬੰਦ ਕਰਦੇ ਹਾਂ, ਇਹ ਟਾਈਟ ਨਹੀਂ ਹੁੰਦੀ। ਜਦੋਂ ਆਪਾਂ ਬਾਂਹ ਦੇ ਇਸ ਤਰ੍ਹਾਂ ਕੁੰਡੇ ਤਾਂ ਇਸ ਤਰ੍ਹਾਂ ਆ ਜਾਂਦੇ ਕੁੰਡੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਮੇਰੇ ਸਮਝਾਉਣ ਦਾ ਤਰੀਕਾ ਜਿਹੜਾ ਵਧੀਆ ਲੱਗਦਾ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।